ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ, ਹਾਲੇ ਕਿ ਦੋ ਤਿੰਨ ਦਿਨ ਰਹਿ ਗਏ ਨੇ ਲੋਕ ਸਭਾ ਦੀਆਂ ਚੋਣਾਂ ਦੀ ਜਿਹੜੀ VOTING ਹੈ ਸੱਤਵੇਂ ਪੜਾਅ ਦੀ ਪੰਜਾਬ ਦੇ ਵਿੱਚ ਹੋ ਜਾਣੀ ਹੈ, ਯਾਨੀ ਕਿ ਇੱਕ ਜੂਨ ਨੂੰ। ਦੂਜੇ ਪਾਸੇ ਸਿਆਸੀ ਪਾਰਟੀਆਂ ਤੀਹ ਤਰੀਕ ਨੂੰ ਚੋਣ ਪ੍ਰਚਾਰ ਜਿਹੜਾ ਹੈ ਬੰਦ ਕਰ ਦਿੱਤਾ ਜਾਵੇਗਾ। ਸਾਰੀਆਂ ਪਾਰਟੀਆਂ ਆਪੋ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ। ਤੀਸਰੇ ਪਾਸੇ ਗੱਲ ਕਰਦੇ ਹਾਂ, ਕੁਝ ਜ਼ਿਲ੍ਹੇ, ਕੁਝ ਹਲਕੇ ਜਿਹੜੇ ਪੰਜਾਬ ਦੇ ਵਿੱਚ ਨੇ, ਬੜੇ ਚਰਚਾ ਦੇ ਵਿਸ਼ੇ ਬਣੇ ਹੋਏ ਨੇ। ਪਹਿਲਾ ਚਰਚਾ ਸੀ ਬਠਿੰਡਾ, ਜਿੱਥੇ ਬੀਬੀ ਹਰਸਿਮਰਤ ਕੌਰ ਬਾਦਲ ਜੀ ਜਿਹੜੇ ਲੋਕ ਸਭਾ ਦੀ ਚੋਣ ਲੜ ਰਹੇ ਨੇ, ਲੋਕਾਂ ਦੀਆਂ ਅੱਖਾਂ ਉਹਦੇ ਉੱਤੇ ਲੱਗੀਆਂ ਹੋਈਆਂ ਸੀ। ਦੂਸਰਾ ਸੀ ਸ਼੍ਰੀ ਖਡੂਰ ਸਾਹਿਬ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉੱਥੋਂ ਚੋਣ ਲੜ ਰਹੇ ਸੀ। ਹੁਣ ਤੀਸਰਾ ਜਿਹੜਾ ਹਲਕਾ ਹੈ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇੱਕ ਅਜਿਹੇ ਉਮੀਦਵਾਰ ਨੇ ਐਂਟਰੀ ਮਾਰੀ ਕਿ ਚੋਣ ਸਮੀਕਰਨ ਨੂੰ ਬਦਲਾ ਕੇ ਰੱਖ ਦਿੱਤਾ। ਦੱਸ ਦਈਏ, ਗੱਲ ਕਰਦੇ ਹਾਂ ਹਲਕਾ ਫਰੀਦਕੋਟ ਦੀ। ਹਲਕਾ ਫਰੀਦਕੋਟ ਦੇ ਵਿੱਚ ਪਹਿਲਾ ਜਿਹੜਾ ਉਮੀਦਵਾਰ ਸੀ ਕਾਂਗਰਸ ਪਾਰਟੀ ਨੇ ਉਤਾਰਿਆ ਸੀ, ਉਹ ਸੀ ਬੀਬੀ ਅਮਰ ਕੌਰ ਜੀ ਸਾਹੂਕੇ। ਜਾਣੀ ਪਹਿਚਾਣੀ ਸੀ, ਸਿਆਸੀ ਘਰਾਣੇ ਨਾਲ ਸੰਬੰਧ ਰੱਖਦੀ ਸੀ ਅਤੇ ਬਹੁਤ ਸਾਰਾ ਜਿਹੜਾ ਹੈ ਵੋਟ ਬੈਂਕ ਉਹਦੇ ਨਾਲ ਜੁੜਿਆ ਹੋਇਆ ਸੀ। ਫਿਰ ਜਿਵੇਂ ਹੀ ਆਮ ਆਦਮੀ ਪਾਰਟੀ, ਖਾਸ ਕਰੀਬੀ ਮੰਨੇ ਜਾਂਦੇ ਨੇ ਕਰਮਜੀਤ ਅਨਮੋਲ ਭਗਵੰਤ ਮਾਨ ਦੇ, ਜਿਵੇਂ ਹੀ ਉਹਨਾਂ ਨੇ ਲੋਕ ਸਭਾ ਦੀ ਚੋਣ ਲਈ ਆਪਣੇ ਦਾਅਵੇਦਾਰੀ ਠੋਕੀ ਹਲਕਾ ਫਰੀਦਕੋਟ ਦੇ ਵਿੱਚ, ਹਾਲਾਂਕਿ ਕਰਮਜੀਤ ਅਨਮੋਲ ਤੇ ਬੜੇ ਇਲਜ਼ਾਮ ਵੀ ਲੱਗੇ ਨੇ ਕਿ ਉਹ ਐਸਾ ਐਸੀ ਕੈਟਾਗਰੀ ਦਾ ਨਹੀਂ ਹੈ, ਉਹ ਦੂਸਰੀ ਜਾਤੀ ਦਾ ਹੈ, ਮਰਾਸੀ ਜਾਤੀ ਦਾ ਹੈ। ਅਕਾਲੀ ਦਲ ਨੇ ਵੀ ਤੰਜ ਕੱਸੇ, ਦੂਸਰੀਆਂ ਪਾਰਟੀਆਂ ਚਾਹੇ ਕਾਂਗਰਸ ਪਾਰਟੀ ਨੇ ਵੀ ਤੰਜ ਕੱਸੇ, ਸਾਰੀਆਂ ਪਾਰਟੀਆਂ ਨੇ ਕਿਤੇ ਨਾ ਕਿਤੇ ਜਾ ਕੇ ਉਹਦੇ ਤੇ ਬੜੇ ਦੋਸ਼ ਲਾਏ ਕਿ ਰਿਜ਼ਰਵੇਸ਼ਨ ਜਿਹੜੀ ਸੀਟ ਹੈ। ਦੂਸਰੇ ਪਾਸੇ ਜਦੋਂ ਆਜ਼ਾਦ ਉਮੀਦਵਾਰ ਜਿਹੜੇ ਨੇ Sarabjit Singh ਖਾਲਸਾ ਜਾਂ ਕਹਿ ਲਈਏ Sarabjit Singh Maloa, ਜਦੋਂ ਉਹਨਾਂ ਦੀ ਐਂਟਰੀ ਫਰੀਦਕੋਟ ਦੇ ਵਿੱਚ ਐਜ਼ ਏ ਆਜ਼ਾਦ ਉਮੀਦਵਾਰ ਹੁੰਦੀ ਹੈ ਤੇ ਸਮੀਕਰਨ ਉਸ ਦਿਨ ਤੋਂ ਜਿਹੜੇ ਚੇਂਜ ਹੋਣੇ ਜਾਂ ਉਹਨਾਂ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ ਹੈ। ਹਾਲਾਂਕਿ ਕਰਮਜੀਤ ਅਨਮੋਲ ਨੂੰ ਲੈ ਕੇ ਜਿਹੜਾ ਹੈ ਸਿਆਸਤ ਬੜੀ ਭਖੀ ਹੋਈ ਸੀ। ਸਾਰੇ ਫਿਲਮੀ ਇੰਡਸਟਰੀ ਦੇ ਜਿੰਨੇ ਵੀ ਐਕਟਰ ਸੀ ਸਾਰੇ ਉੱਥੇ ਆਏ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ। ਸਾਰੇ ਐਕਟਰ ਨੂੰ ਬੁਲਾਇਆ ਗਿਆ, ਸਾਰੇ ਸਿਤਾਰਿਆਂ ਨੂੰ ਬੁਲਾਇਆ ਗਿਆ। ਦੂਸਰੇ ਪਾਸੇ ਗੱਲ ਕਰਦੇ ਹਾਂ Sarabjit Singh Maloa ਕਹਿ ਲਈਏ ਜਾਂ ਸਰਬਜੀਤ ਸਿੰਘ ਖਾਲਸਾ, ਜਿਹੜੇ ਆਜ਼ਾਦ ਉਮੀਦਵਾਰ ਲੜ ਰਹੇ ਨੇ ਅਤੇ ਜਿਹੜੇ ਸ਼ਹੀਦ ਬੇਅੰਤ ਸਿੰਘ ਦੇ ਜਿਹੜੇ ਸੁਪੁੱਤਰ ਨੇ, ਜਿਨ੍ਹਾਂ ਨੇ ਬਦਲਾ ਲਿਆ ਸੀ ਇੰਦਰਾ ਗਾਂਧੀ ਨੂੰ ਮਾਰ ਕੇ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਦੂਸਰੇ ਪਾਸੇ ਜਿਹੜਾ ਹੈ ਸਾਰੀਆਂ ਹੁਣ ਅਟਕਲਾਂ ਖਤਮ ਹੁੰਦੀਆਂ ਜਾ ਰਹੀਆਂ ਨੇ। ਜਿਹੜਾ ਫਰੀਦਕੋਟ ਦਾ ਨੌਜਵਾਨ ਹੈ ਜਾਂ ਜਿਹੜੀ ਫਰੀਦਕੋਟ ਦੇ ਵਿੱਚ ਪੰਥਕ ਵੋਟ ਜਿਹੜੀ ਹੈ ਪਾਈ ਜਾਂਦੀ ਹੈ, ਉਹ ਸਾਰੀ ਜਿਹੜੀ ਐਸ ਐਮ Sarabjit Singh ਖਾਲਸਾ ਦੇ ਨਾਲ ਜੁੜ ਚੁੱਕੀ ਹੈ। ਪਿਛਲੇ ਹਫ਼ਤੇ ਤੋਂ ਲੈ ਕੇ ਹੁਣ ਤੱਕ Sarabjit Singh ਖਾਲਸਾ ਮਲੋਹਾ ਦੇ ਹੱਕ ਦੇ ਵਿੱਚ ਨੌਜਵਾਨ ਵੀ ਉਤਰੇ ਨੇ ਅਤੇ ਸਿੱਖ ਪੰਥ ਵੀ ਉਤਰਿਆ ਹੈ। ਔਰ ਦੂਜੇ ਜਿਹੜੇ ਕੀਰਤਨੀ ਜਥੇ ਨੇ ਜਾਂ ਹੋਰ ਜਿਹੜੇ ਕਥਾਵਾਚਕ ਨੇ, ਉਹਨਾਂ ਨੇ ਵੀ ਚੋਣ ਪ੍ਰਚਾਰ ਕੀਤਾ ਹੈ ਤੇ ਕੀਤਾ ਹੈ Sarabjit Singh ਖਾਲਸਾ ਦੇ ਹੱਕ ਵਿੱਚ। ਔਰ ਤੀਸਰੇ ਪਾਸੇ ਜਿਹੜੀ ਗੱਲ ਹੈ ਬੀਜੇਪੀ ਪਾਰਟੀ, ਬੀਜੇਪੀ ਪਾਰਟੀ ਦੇ ਉਮੀਦਵਾਰ ਜਿਹੜੀ ਚੋਣ ਲੜ ਰਹੇ ਨੇ ਉਹ ਹੰਸਰਾਜ ਜੀ ਹੰਸ ਨੇ, ਜਿਹੜੇ ਗਾਇਕ ਨੇ, ਲੇਕਿਨ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਤੇ ਹਮਲੇ ਵੀ ਕੀਤੇ ਨੇ। ਔਰ ਚੌਥਾ ਜਿਹੜਾ ਉਮੀਦਵਾਰ ਹੈ ਰਾਜਵਿੰ ਰਾਜਵਿੰਦਰ ਸਿੰਘ ਧਰਮਕੋਟ, ਉਹ ਵੀ ਜਿਹੜਾ ਚੋਣ ਪ੍ਰਚਾਰ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ। ਲੇਕਿਨ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਸਰਬਜੀਤ ਜਿਹੜੇ ਨੇ ਉਹ ਦਿਨ ਬਰ ਦਿਨ ਮਜ਼ਬੂਤ ਹੁੰਦੇ ਜਾ ਰਹੇ ਨੇ, ਉਹਨਾਂ ਦਾ ਵੋਟ ਬੈਂਕ ਵੱਧਦਾ ਜਾ ਰਿਹਾ। ਹਾਲਾਂਕਿ ਦੋ ਦਿਨ ਰਹਿ ਗਏ ਨੇ VOTING ਹੋਣ ਵਾਸਤੇ, ਲੇਕਿਨ ਨੌਜਵਾਨ ਅੱਡੀ ਚੋਟੀ ਦਾ ਜਾਂ ਕਹਿ ਦਈਏ ਹਿੱਕ ਤਾਣ ਕੇ ਖੜੇ ਨੇ Sarabjit Singh ਖਾਲਸਾ ਦੇ ਹੱਕ ਵਿੱਚ। ਦੂਸਰੇ ਪਾਸੇ ਰਾਜਵਿੰਦਰ ਧਰਮਕੋਟ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ, ਲੇਕਿਨ ਉਹਨਾਂ ਦਾ ਕੋਈ ਨਾਮ ਹੀ ਨਹੀਂ ਲੈ ਰਿਹਾ, ਨਾ ਹੀ ਉਹਨਾਂ ਦੁਆਰਾ ਕੋਈ ਸਿਆਸੀ ਤੰਜ ਕੱਸਿਆ ਗਿਆ ਹੈ, ਨਾ ਹੀ ਉਹਨਾਂ ਨੂੰ ਕਿਸੇ ਨੇ ਟਰੋਲ ਕੀਤਾ ਹੈ। ਲੱਗਦਾ ਹੈ ਕਿ ਉਹ ਚੁੱਪੀ ਸਾਧੀ ਬੈਠੇ ਨੇ। ਹੁਣ ਨਾ ਤੇ ਕਾਂਗਰਸ ਗੇਮ ਦੇ ਵਿੱਚ ਆਈ ਹੈ, ਹੁਣ ਗੇਮ ਦੇ ਵਿੱਚ ਜਿਹੜੇ ਆਏ ਨੇ ਉਹ ਆਏ ਨੇ ਕਰਮਜੀਤ ਸਿੰਘ ਅਨਮੋਲ ਆਮ ਆਦਮੀ ਪਾਰਟੀ ਵੱਲੋਂ, ਦੂਸਰੇ ਆਜ਼ਾਦ ਉਮੀਦਵਾਰ Sarabjit Singh ਮਲੋਹਾ, ਜਿਹੜੇ ਹੁਣ ਪੂਰੀ ਤਰ੍ਹਾਂ ਬੀਜੀ ਨੇ ਅਤੇ ਨੌਜਵਾਨ ਉਸ ਦੇ ਹੱਕ ਦੇ ਵਿੱਚ ਜਿਹੜੇ ਨੇ ਉਹ ਵੋਟ ਮੰਗ ਰਹੇ ਨੇ। ਕਹਿੰਦੇ ਨੇ ਕਿ ਫਰੀਦਕੋਟ ਹਲਕੇ ਦੀ ਉਲਝ ਗਈ ਤਾਣੀ, ਬਸ ਹੁਣ ਤਾਂ ਦਾਅ ਲੱਗਣ ਦੀ ਬਣ ਕੇ ਰਹਿ ਗਈ ਹੈ ਕਹਾਣੀ। ਕਿਉਂਕਿ ਤਾਣੀ ਜਿਹੜੀ ਹੈ ਉਹ ਤਾਣਾ ਬਾਣਾ ਜਿਹੜਾ ਹੈ ਫਰੀਦਕੋਟ ਦਾ ਪੂਰੀ ਤਰ੍ਹਾਂ ਉਲਝ ਚੁੱਕਿਆ ਹੈ। ਲੋਕ ਕਹਿੰਦੇ ਨੇ ਕਿ ਅਸੀਂ ਵੋਟ ਪਾਈਏ ਕਰਮਜੀਤ ਅਨਮੋਲ ਨੂੰ, ਜਿਹੜੀ ਸਰਕਾਰ ਆਲਰੇਡੀ ਸੱਤਾ ਦੇ ਵਿੱਚ ਚੱਲ ਰਹੀ ਪੰਜਾਬ ਦੇ ਵਿੱਚ, ਜਾਂ ਆਜ਼ਾਦ ਉਮੀਦਵਾਰ bhai sarabjit singh ਖਾਲਸਾ ਜਾਂ ਮਲੋਹਾ, ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ ਹਲਕਾ ਫਰੀਦਕੋਟ ਤੋਂ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਜਿਹੜਾ Sarabjit Singh ਖਾਲਸਾ ਦਾ ਜਿਹੜਾ ਪਲੜਾ ਹੈ ਉਹ ਭਾਰੀ ਲੱਗ ਰਿਹਾ ਹੈ ਅਤੇ ਭਾਰੀ ਸਮਰਥਨ ਵੀ ਉਹਨਾਂ ਨੂੰ ਉਸ ਦੇ ਸਮਰਥਕਾਂ ਦੁਆਰਾ ਮਿਲ ਰਿਹਾ ਹੈ, ਕਿਉਂਕਿ ਲੋਕ ਉੱਥੇ ਗੱਲ ਕਰ ਰਹੇ ਨੇ ਪੰਥ ਬਚਾਉਣ ਦੀ, ਸਿੱਖੀ ਨੂੰ ਬਚਾਉਣ ਦੀ।
ਅਤੇ Sarabjit Singh ਜਿਹੜੇ ਮਲੋਹਾ ਨੇ, ਉਹਨਾਂ ਦੇ ਜਿਹੜੀ ਉਹਨਾਂ ਨੇ ਦਾਅ ਤੇ ਜਿਹੜੀ ਬਾਜ਼ੀ ਲਾਈ ਹੋਈ ਹੈ ਉਹਨਾਂ ਦੀ ਇੱਜ਼ਤ ਨੂੰ ਵੀ ਬਚਾਉਣ ਲਈ। ਹੁਣ ਹਰ ਪਾਸੇ ਨੌਜਵਾਨ, ਕਿਸਾਨ ਤੇ ਪੰਥ ਜਿਹੜਾ ਹੈ ਉਹ Sarabjit Singh ਮਲੋਹਾ ਦੇ ਨਾਲ ਜੁੜ ਚੁੱਕਿਆ ਹੈ ਅਤੇ ਕਥਾਵਾਚਕ, ਜਿਵੇਂ ਮੈਂ ਆਲਰੇਡੀ ਕਹਿ ਚੁੱਕਿਆ ਹਾਂ, ਅਤੇ ਜਿਹੜੇ ਪ੍ਰਚਾਰਕ ਨੇ ਸਿੱਖ ਧਰਮ ਦੇ, ਉਹ ਵੀ ਜਿਹੜੇ ਨੇ ਵੋਟ ਮੰਗ ਰਹੇ ਨੇ Sarabjit Singh ਖਾਲਸਾ ਦੇ ਹੱਕ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਧੱਕਾ ਲੱਗੇ ਜੇ ਕਰਮਜੀਤ ਸਿੰਘ ਅਨਮੋਲ ਹਾਰ ਜਾਂਦੇ ਨੇ, ਕਿਉਂਕਿ ਉਹਨਾਂ ਨੇ ਆਪਣੀ ਬੜੀ ਐਨਰਜੀ ਝੋਕੀ ਹੈ। ਦੂਸਰੇ ਸਾਰੇ ਹੀ ਫਿਲਮੀ ਸਿਤਾਰੇ, ਫਿਲਮੀ ਜੇ ਦੂਸਰੇ ਗਾਇਕ ਵੀ ਉੱਥੇ ਆਏ ਨੇ ਹਾਜ਼ਰੀ ਲਵਾਉਣ ਵਾਸਤੇ ਅਤੇ ਉਹਨਾਂ ਨੇ ਪਿੰਡ-ਪਿੰਡ ਜਾ ਕੇ ਕਰਮਜੀਤ ਅਨਮੋਲ ਲਈ ਵੋਟਾਂ ਮੰਗੀਆਂ ਨੇ।